ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੰਦਰੋਂ ਤਾਂ ਆਪਾਂ ਨੇ ਸਾਰੀਆਂ ਸਫਾਈਆਂ ਕਰ ਲਈਆਂ, ਕਿਚਨ ਦੀ ਵੀ ਹੋ ਗਈ ਅਤੇ ਰੂਮ ਵਗੈਰਾ ਵੀ ਹੋ ਗਏ ਅਤੇ ਲੋਬੀ ਵੀ ਮੈਂ ਕਰਤੀ ਸੀਗੀ ਸਾਰੀ ਸਾਫ਼। ਆਪਣੇ ਅੰਦਰੋਂ ਸਾਰਾ ਨਿਬੜ ਗਿਆ ਸੀਗਾ ਅਤੇ ਰਹਿ ਗਏ ਸੀਗੇ ਹੁਣ ਇਹ ਕੁਰਸੀਆਂ ਵਗੈਰਾ ਸਾਫ਼ ਕਰਨੀਆਂ ਅਤੇ ਇਹਨਾਂ ਨੂੰ ਲੱਗੀ ਹੋਈ ਸੀਗੀ ਅੱਜ ਮੈਂ ਧੋਣ। ਸਵੇਰੇ ਜਦੋਂ ਨਾ ਮੈਂ ਝਾੜੂ ਅੰਦਰ ਲਾਇਆ, ਉਸ ਤੋਂ ਬਾਅਦ ਮੈਂ ਬਾਹਰ ਕੱਢ ਕੇ ਰੱਖਤੀਆਂ ਸੀਗੀਆਂ ਵੀ ਚਲੋ ਬਾਅਦ 'ਚ ਧੋ ਦੂੰਗੀ। ਅਤੇ ਬਾਹਰ ਬਾਹਰ ਕੱਢ ਕੇ ਰੱਖੀਆਂ ਨਾ, ਇਹਨਾਂ ਦੇ ਉੱਤੇ ਪੈ ਗਿਆ ਮੀਂਹ। ਮੀਂਹ ਪੈਣ ਨਾਲ ਜਿਹੜੇ ਮੀਂਹ ਦੇ ਪਾਣੀ ਵਾਲੇ ਦਾਗ ਜਿਹੇ ਹੁੰਦੇ ਆ, ਮਿੱਟੀ ਜਿਹੇ ਵਾਲੇ, ਉਹ ਪੈ ਗਏ ਸੀਗੇ ਇਹਨਾਂ 'ਤੇ ਬਹੁਤ ਜ਼ਿਆਦਾ, ਹੈ ਨਾ। ਛਰਾਟਾ ਜਿਹਾ ਆ ਗਿਆ ਸੀਗਾ ਸਵੇਰੇ ਮੀਂਹ ਦਾ, ਕਣੀਆਂ ਜਿਹੀਆਂ ਬਰੀਕ ਬਰੀਕ। ਹਟ ਤਾਂ ਜਦੇ ਗਈਆਂ, ਬਸ ਜਿਵੇਂ ਬੱਦਲੀ ਜਿਹੀ ਹੁੰਦੀ ਆ ਨਾ, ਇੰਨਾ ਕੁ ਮੀਂਹ ਆਇਆ ਸੀਗਾ, ਵਰ ਕੇ ਜਦੇ ਹਟ ਗਿਆ ਅਤੇ ਭਿੱਜ ਗਏ ਸਾਰਾ ਸਮਾਨ ਅਤੇ ਦਾਗ ਪੈ ਗਏ ਇਹਨਾਂ 'ਤੇ ਮਿੱਟੀ ਦੇ। ਅਤੇ ਹੁਣ ਆਪਾਂ ਇਹਨਾਂ ਨੂੰ ਨਾ ਮਲ ਮਲ ਕੇ ਐਨ ਸਮਾਰ ਕੇ ਧੋ ਦਾਂਗੇ ਕੁਰਸੀਆਂ ਅਤੇ ਮੇਜ਼। ਕੁਰਸੀਆਂ ਆਪਣੇ ਕੋਲ ਇਹ ਜੀ ਤਿੰਨੇ ਨੇ। ਇੱਕ ਨਾ ਸਾਹਿਬਪ੍ਰੀਤ ਨੇ ਇੱਦਾਂ ਇੱਕ ਇੱਕ ਦੂਜੇ ਦੇ ਵਿੱਚ ਕੁਰਸੀਆਂ ਪਾ ਕੇ ਨਾ ਰੱਖਣ ਲੱਗਿਆ, ਜਾਂ ਛੋਟਾ ਜਿਹਾ ਸੀਗਾ ਇਹ, ਅਤੇ ਜ਼ੋਰ 'ਚ ਹੀ ਮਾਰੀ ਉਹਦੇ ਗੱਭੇ, ਉਹਦਾ ਗੱਭਾ ਥੋੜ੍ਹਾ ਜਿਹਾ ਟੁੱਟ ਗਿਆ। ਅਤੇ ਹੈਗੀ ਤਾਂ ਹੈਗੀ ਵੈਸੇ ਥੱਲੇ ਪਈ ਆ ਉਹ, ਅਤੇ ਵਰਤਦੇ ਨਹੀਂ ਗੇ, ਉੱਦਾਂ ਹੀ ਪਈ ਆ। ਗੱਭੇ ਥੋੜ੍ਹੀ ਟੁਕੜੀ ਜਿਹੀ ਨਿਕਲ ਗਈ ਸੀ ਉਹਦੀ, ਜਦੋਂ ਲੈ ਕੇ ਆਂਦੀ ਤੀ ਉਦੋਂ ਹੀ ਇਹਨੇ ਉਹ ਕਰਤਾ। ਵੈਸੇ ਇਹ ਕੁਰਸੀਆਂ ਬਹੁਤ ਵਧੀਆ ਨੇ, ਇਹ ਆਪਾਂ ਨੇ ਦੁਕਾਨ ਤੋਂ ਲਈਆਂ ਹੋਈਆਂ ਨੇ, ਇਹਨਾਂ ਨੂੰ ਬਾਰਾਂ ਤੇਰਾਂ ਸਾਲ ਹੋ ਗਏ ਲਈਆਂ ਨੂੰ ਅਤੇ ਬਿਲਕੁਲ ਨਹੀਂ ਟੁੱਟੀਆਂ ਹੈਗੀਆਂ, ਬਹੁਤ ਜ਼ਿਆਦਾ ਵਧੀਆ ਚੀਜ਼ ਆ ਅਤੇ ਵਰਤਦੇ ਆ ਦੇਖ ਲਓ ਹੈ ਨਾ, ਇੰਨਾ ਚਿਰ ਦੇ ਭੋਰਾ ਨਹੀਂ ਕਿੱਧਰੇ ਪਾਸੇ ਟੁੱਟੀਆਂ ਹੈਗੀਆਂ। ਅਤੇ ਬਸ ਉਹ ਸਹਿਜਪ੍ਰੀਤ ਦੀ ਗਲਤੀ ਨਾਲ ਇਹ ਕੁਰਸੀ ਟੁੱਟ ਗਈ, ਉਹ ਗੱ ਜ਼ੋਰ 'ਚ ਹੀ ਮਾਰੀ ਇਹਨੇ, ਮਤਲਬ ਇਹਦੀ ਆਪਦੀ ਉਹ ਕੁਰਸੀ ਦੀ ਲੱਤ ਉਹਦੇ ਗੱਭੇ ਮਾਰੀ, ਵਿੱਚ ਫਸਾ ਕੇ ਰੱਖਣ ਲੱਗਿਆ ਸੀਗਾ ਇੱਕ ਦੂਜੇ ਕੁਰਸੀਆਂ ਦੇ ਕਾਹਲੀ ਕਾਹਲੀ ਦੇ ਵਿੱਚ, ਅਤੇ ਉਹ ਗੱਭਾ ਨਿਕਲ ਗਿਆ। ਉਹ ਤਾਂ ਜਦੇ ਮਤਲਬ ਇਹਨੇ ਕਰਤੀ ਸੀ ਖਰਾਬ। ਵੈਸੇ ਕੁਰਸੀਆਂ ਆਪਣੀਆਂ ਬਹੁਤ ਵਧੀਆ ਚੱਲਦੀਆਂ ਨੇ, ਜਿਹੜੀਆਂ ਆਪਾਂ ਲੈ ਲੈਂਦੇ ਹਾਂ ਨਾ, ਜਿਹੜੀ ਪਿੰਡ ਵੇਚਣ ਆਉਂਦੇ ਨੇ ਨਾ, ਉਹਨਾਂ ਤੋਂ ਲੈ ਲੈਂਦੇ ਹਾਂ, ਉਹ ਆਪਾਂ ਨੂੰ ਦਿਖਾਉਂਦੇ ਹੁੰਦੇ ਨੇ ਮਾਰ ਮਾਰ ਕੇ ਵੀ ਇਹ ਟੁੱਟਦੀ ਨਹੀਂ ਹੈ ਨਾ, ਕਿਵੇਂ ਧਰਤੀ 'ਤੇ ਮਾਰ ਕੇ ਦਿਖਾਉਂਦੇ ਹੁੰਦੇ ਆ, ਪਰ ਉਹ ਆਪਾਂ ਜਦੋਂ ਲੈ ਲੈਂਦੇ ਹਾਂ ਨਾ, ਉਹ ਜਦੇ ਟੁੱਟ ਜਾਂਦੀਆਂ ਨੇ, ਥੋੜ੍ਹਾ ਚਿਰ ਵੀ ਨਹੀਂ ਚੱਲਦੀਆਂ ਹੈਗੀਆਂ। ਪਰ ਇਹ ਦੁਕਾਨ ਤੋਂ ਲਈਆਂ ਹੋਈਆਂ ਕੁਰਸੀਆਂ ਬਹੁਤ ਵਧੀਆ ਚੱਲੀਆਂ ਨੇ ਆਪਣੀਆਂ। ਇਹ ਉਸ ਟਾਈਮ ਛੇ ਸੌ ਦੀ ਇੱਕ ਕੁਰਸੀ ਪਈ ਸੀ ਸਾਨੂੰ, ਅਤੇ ਜਦ ਅਸੀਂ ਲਿਆ ਸੀ ਇਹ ਚੌਵੀ ਸੌ ਦਾ ਸੈੱਟ ਆਇਆ ਸੀਗਾ ਸਾਡਾ। ਬਹੁਤ ਵਧੀਆ ਚੱਲਿਆ, ਹੁਣ ਤੱਕ ਵੀ ਵਧੀਆ ਚੱਲਦਾ, ਇਹਨੂੰ ਬਿਲਕੁਲ ਵਧੀਆ ਪਈਆਂ ਨੇ, ਭੋਰਾ ਨਹੀਂ ਕਿਸੇ ਪਾਸਿਓਂ ਖਰਾਬ ਹੋਈਆਂ ਹੈਗੀਆਂ। ਬਸ ਇਹਨਾਂ ਨੂੰ ਵੈਸੇ ਤਾਂ ਰੋਜ਼ ਤਾਂ ਜਦੋਂ ਆਪਾਂ ਡੇਲੀ ਡਸਟਿੰਗ ਕਰਦੇ ਆ ਨਾ, ਉਦੋਂ ਲੀਰ ਵਗੈਰਾ ਫੇਰ ਦਿੰਦੇ ਹਾਂ, ਅਤੇ ਜਿੱਦਾਂ ਇੱਧਰ ਐਕਣ ਡੀਪ ਕਲੀਨਿੰਗ ਕਰਦੇ ਹਾਂ, ਉਸ ਦਿਨ ਫਿਰ ਮੈਂ ਸਰਫ ਲਾ ਕੇ ਇਹਨਾਂ ਨੂੰ ਸਾਬਣ ਲਾ ਕੇ ਸਮਾਰ ਕੇ ਧੋ ਦਿੰਦੀ ਹੁੰਦੀ ਹਾਂ। ਵੈਸੇ ਆਪਾਂ ਰੋਜ਼ ਸਾਫ਼ ਕਰ ਦਿੰਦੇ ਹਾਂ ਸੁੱਕੀ ਲੀਰ ਦੇ ਨਾਲ ਗਰਦਾ ਵਗੈਰਾ, ਅਤੇ ਧੋਨੇ ਆਪਾਂ ਜਦੋਂ ਉਦੋਂ ਹੀ ਹੁੰਦੇ ਹਾਂ ਜਦੋਂ ਮਤਲਬ ਡੀਪ ਕਲੀਨਿੰਗ ਕਰੀਏ ਸਾਰੇ ਘਰ ਦੀ, ਅਤੇ ਉਦੋਂ ਪਾਣੀ ਨਾਲ ਧੋ ਦਿੰਦੇ ਹੁੰਦੇ ਹਾਂ।
ਅਤੇ ਕੁਰਸੀਆਂ ਮੇਜ਼ ਧੋਣ ਤੋਂ ਬਾਅਦ ਕਰਾਂਗੇ ਕੂਲਰ ਸਾਫ਼। ਕੂਲਰ ਵੀ ਧੋਣਾ ਸੀਗਾ, ਮੈਂ ਕਿਹਾ ਚਲੋ ਧੋ ਦਈਏ। ਹੁਣ ਲੱਗਦਾ ਤਾਂ ਹੈ ਨਹੀਂ, ਕਈ ਦਿਨ ਹੋ ਗਏ ਕੂਲਰ, ਮੈਨੂੰ ਲੱਗਦਾ ਦੋ ਤਿੰਨ ਹਫ਼ਤੇ ਹੀ ਹੋ ਗਏ ਕੂਲਰ ਲਾਏ ਨੂੰ ਸਾਡੇ, ਇੱਦਾਂ ਹੀ ਖੜ੍ਹਾ। ਅਤੇ ਕਿਉਂਕਿ ਰਾਤ ਨੂੰ ਠੰਡ ਹੋ ਜਾਂਦੀ ਆ, ਹੁਣ ਹਵਾ ਚੱਲਦੀ ਰਹਿੰਦੀ ਹੈ ਨਾ, ਫਿਰ ਕੂਲਰ ਨਹੀਂ ਲੱਗਦਾ ਹੈਗਾ। ਟਾਕੇ ਵਗੈਰਾ ਖੋਲ੍ਹ ਕੇ ਕਮਰੇ ਠੰਡੇ ਹੋ ਜਾਂਦੇ ਨੇ ਅਤੇ ਕੂਲਰ ਉੱਦਾਂ ਹੀ ਖੜ੍ਹਾ, ਇਹ ਵੀ ਧੋ ਦਾਂਗੇ। ਅਤੇ ਜਾਲੀਆਂ ਇਹਦੀਆਂ, ਇਸ ਤੋਂ ਪਹਿਲਾਂ ਮੈਂ ਆਟੇ ਵਾਲੀ ਢੋਲੀ ਧੋ ਕੇ ਐਨ ਸਮਾਰ ਕੇ ਉਹ ਰੱਖਤੀ ਮੁੱਧੀ ਮਾਰ ਕੇ। ਅਤੇ ਆਟਾ ਆਪਣਾ ਥੋੜ੍ਹਾ ਜਿਹਾ ਹਾਲੇ ਥੈਲੇ 'ਚ ਪਿਆ ਏ, ਥੋੜ੍ਹਾ ਜਿਹਾ ਲਿਆਂਦਾ ਸੀਗਾ ਪਿਹਾ ਕੇ, ਕਿਉਂਕਿ ਜੀ ਹੁਣ ਮੇਲੇ ਨੂੰ ਨਾ ਆਪਾਂ ਇਕੱਠਾ ਫਿਰ ਥੈਲਾ ਪੰਜਾਹ ਸੱਠ ਕਿੱਲੋ ਦਾ ਪਿਹਾ ਲਿਆਵਾਂਗੇ, ਫਿਰ ਗੁਰਦੁਆਰਾ ਸਾਹਿਬ ਵੀ ਦੇਣਾ ਹੁੰਦਾ। ਅਤੇ ਤਾਂ ਕਰਕੇ ਫਿਰ ਮੈਂ ਥੋੜ੍ਹਾ ਹੀ ਲਿਆਂਦਾ ਸੀ, ਮੈਨੂੰ ਐਂ ਸੀਗਾ ਵੀ ਨੇੜੇ ਜਾ ਕੇ ਪਿਹਾਊਂਗੀ ਹੋਰ ਆਟਾ, ਅਤੇ ਥੋੜ੍ਹਾ ਜਿਹਾ ਪਿਹਾ ਲਿਆ ਸੀਗਾ। ਅਤੇ ਢੋਲੀ ਆਪਾਂ ਨੇ ਸਮਾਰ ਕੇ ਧੋ ਕੇ ਰੱਖਤੀ, ਫਿਰ ਲਿਆ ਕੇ ਇਹਦੇ ਵਿੱਚ ਆਟਾ ਪਾ ਦਾਂਗੇ, ਕੁਛ ਆਪਾਂ ਦੇ ਦਾਂਗੇ ਹੈ ਨਾ, ਜਿੰਨਾ ਆਪਾਂ ਨੇ ਦੇਣਾ ਸਰਦਾ ਮੁਤਾਬਕ ਦੇ ਦਿੰਦੇ ਹੁੰਦੇ ਹਾਂ ਚੀਜ਼, ਜਿੰਨੇ ਜੋਗੇ ਹੈਗੇ ਆ ਜੀ। ਇੰਨਾ ਤਾਂ ਦੇ ਨਹੀਂ ਹੁੰਦਾ ਹੈਗਾ, ਚਲੋ ਜਿੰਨੇ ਕੁ ਜੋਗੇ ਪਰਮਾਤਮਾ ਨੇ ਕਰਿਆ ਉਨਾ ਕੁ ਦੇ ਦਿੰਦੇ ਹੁੰਦੇ ਆ ਹੈ ਨਾ, ਅਤੇ ਜੋ ਸਰਦਾ। ਅਤੇ ਲਓ ਜੀ, ਆਪਾਂ ਇਹ ਵੀ ਰੱਖ ਦਾਂਗੇ ਧੋ ਕੇ। ਅੱਜ ਤਾਂ ਬਸ ਇਹੀ ਸਾਰਾ ਧੋਣੇ ਸੀਗੇ। ਅਤੇ ਇੱਧਰ ਮੇਰੀ ਕੱਪੜੇ ਵਾਲੀ ਮਸ਼ੀਨ ਵੀ ਲਾਈ ਹੋਈ ਸੀਗੀ, ਕੱਪੜੇ ਧੋ ਰਹੀ ਸੀਗੀ ਨਾਲ ਦੀ ਨਾਲ। ਅਤੇ ਵਿਹੜਾ ਸੋਚਦੀ ਹਾਂ ਵੀ ਜਿਸ ਦਿਨ ਮੀਂਹ ਪਊਗਾ ਨਾ ਉਸ ਦਿਨ ਧੋਊਂਗੀ, ਕਿਉਂਕਿ ਜੀ ਵਿਹੜਾ ਗਿੱਲਾ ਹੋਇਆ ਹੋਊਗਾ ਉਸ ਦਿਨ ਹੀ ਧੋਊਂਗੀ। ਅਤੇ ਹਾਲੇ ਨਹੀਂ ਧੋਦੇ ਹੈਗੇ, ਜਿਰਵਲ ਵਗੈਰਾ ਜੰਮੀ ਹੋਈ ਆ ਥੋੜ੍ਹੀ ਥੋੜ੍ਹੀ ਕੰਧਾਂ 'ਤੇ, ਲੀਰ ਵਗੈਰਾ ਫੇਰ ਦਾਂਗੇ ਹੈ ਨਾ। ਤੁਹਾਨੂੰ ਪਤਾ ਹੀ ਹੈ ਮੀਂਹ ਕਿੰਨੇ ਪਏ ਨੇ ਐਤਕੀ, ਬਹੁਤ ਜ਼ਿਆਦਾ ਮੀਂਹ ਪੈ ਗਏ ਅਤੇ ਉਹਦੇ ਨਾਲ ਨਾ ਕੰਧਾਂ 'ਤੇ ਜਿਰਵਲ ਵਗੈਰਾ ਲੱਗ ਜਾਂਦੀ ਆ। ਉਹ ਵੀ ਫਿਰ ਆਪਾਂ ਜਦੋਂ ਵਿਹੜਾ ਧੋਵਾਂਗੇ ਨਾ ਉਦੋਂ ਸਾਫ਼ ਕਰ ਦਾਂਗੇ। ਅਤੇ ਬਸ ਜੀ ਹੁਣ ਧੋ ਦਾਂਗੇ ਜਾਲੀਆਂ ਸਾਫ਼ ਕਰਕੇ। ਇੱਕ ਨਾ ਮੈਨੂੰ ਕੰਮ ਕਰਦੀ ਨੂੰ ਬਹੁਤ ਟਾਈਮ ਲੱਗ ਜਾਂਦਾ, ਅਤੇ ਕਿਉਂਕਿ ਜੀ ਕੰਮ ਆਪਾਂ ਜਿਹੜਾ ਵੀ ਕਰਨ ਲੱਗਦਾ ਰੀਝ ਨਾਲ ਕਰਦੇ ਹਾਂ ਪੂਰਾ ਐਨ, ਜਿੰਨਾ ਚਿਰ ਸਾਫ਼ ਨਹੀਂ ਨਾ ਹੁੰਦਾ ਉਨਾ ਚਿਰ ਆਪਾਂ ਸਮਾਰ ਕੇ ਚੀਜ਼ ਨੂੰ ਸਾਫ਼ ਕਰੀ ਜਾਂਦੇ ਹਾਂ। ਅਤੇ ਇੱਧਰ ਲੋਈ ਵੀ ਆ ਗਈ ਸੀਗੀ ਮੇਰੀ ਨਾ, ਹਲਦੀ ਥੋੜ੍ਹੀ ਜਿਹੀ ਆ, ਵੈਸੇ ਤਾਂ ਬਹੁਤ ਸੀਗੀ, ਐਨ ਉਬਾਲ ਕੇ ਸੁਕਾ ਕੇ ਰੱਖੀ ਹੋਈ ਆ ਨਾ, ਫਿਰ ਭੋਰਾ ਕੁ ਬਣ ਗਈ ਇਹ ਸੁਕਾ ਕੇ ਰੱਖੀ ਹੋਈ। ਉਹ ਮੈਂ ਸੁੱਕਣੇ ਪਾਤੀ ਸੀਗੀ, ਮੈਂ ਕਿਹਾ ਚਲੋ ਸਾਉਣ ਲੰਘਿਆ ਇਹ ਵੀ ਸਲਾਬ ਚੜ੍ਹ ਗਈ ਹੋਣੀ ਆ ਵੀ ਸੁੱਕਣੇ ਪਾ ਦਾਂ। ਲੋਈ ਆ ਕੇ ਨਾ ਉਹਨੂੰ ਖਾਣ ਲੱਗ ਗਈ, ਫਿਰ ਮੈਂ ਘੂਰ ਕੇ ਭਜਾਤੀ, ਭੱਜ ਗਈ ਥੱਲੇ ਨੂੰ। ਅਤੇ ਵੀਡੀਓ ਆਪਾਂ ਨੇ ਫਸਟ ਕਰੀ ਹੋਈ ਆ, ਫਿਰ ਕਾਫੀ ਲੰਬੀ ਵੀਡੀਓ ਬਣ ਜਾਂਦੀ ਆ, ਤਾਂ ਕਰਕੇ ਥੋੜ੍ਹੀ ਜਿਹੀ ਵੀਡੀਓ ਤੇਜ਼ ਕਰਤੀ ਸੀਗੀ। ਅਤੇ ਬਸ ਜੀ ਹੁਣ ਜਾਲੀ ਵੀ ਧੋ ਕੇ ਰੱਖ ਦਾਂਗੇ ਆਪਾਂ। ਅਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਸਾਰੇ ਸਮਾਨ ਆਪਾਂ ਨੇ ਧੋ ਕੇ ਐਨ ਸਮਾਰ ਕੇ, ਜਦੋਂ ਧੁੱਪਾਂ ਲੱਗ ਗਈ ਫਿਰ ਅੰਦਰ ਲਾ ਦਾਂਗੇ ਇਹਨਾਂ ਨੂੰ। ਅਤੇ ਜੇ ਮੀਂਹ ਆ ਗਿਆ ਨਹੀਂ ਫਿਰ ਦੁਬਾਰਾ ਸਾਰਾ ਬਾਹਰ ਭਿੱਜ ਜਾਣਾ। ਅਤੇ ਜਸਕਰਨ ਤਾਂ ਆਪਣਾ ਚਲੇ ਗਿਆ ਸੀਗਾ ਗੁਰਦੁਆਰਾ ਸਾਹਿਬ ਅਤੇ ਸਹਿਜਪ੍ਰੀਤ ਅੰਦਰ ਹੋ ਰਿਹਾ ਸੀਗਾ ਤਿਆਰ, ਉਹਨੇ ਵੀ ਜਾਣਾ ਸੀਗਾ। ਪਹਿਲਾਂ ਸੌਂ ਜਾਂਦਾ ਹੁੰਦਾ ਸਕੂਲੋਂ ਆ ਕੇ ਉਹ, ਫਿਰ ਕਹਿੰਦਾ ਹੁੰਦਾ ਵੀ ਰਾਤ ਨੂੰ ਉੱਥੇ ਕੰਮ ਕਰਨਾ ਹੁੰਦਾ ਨਾ। ਫਿਰ ਬੱਚੇ ਉੱਥੇ ਸਾਰੇ ਇਕੱਠੇ ਹੋ ਕੇ, ਜਿਹੜੇ ਬੜੇ ਮੁੰਡੇ ਨੇ ਨਾ, ਉਹਨਾਂ ਨਾਲ ਲੜੀਆਂ ਵਗੈਰਾ ਸਜਾਵਟ ਚੱਲ ਰਹੀ ਹੈ ਗੁਰਦੁਆਰਾ ਸਾਹਿਬ ਦੀ। ਬਸ ਜੀ ਹੁਣ ਬਾਰਾਂ ਤਰੀਕ ਤੋਂ ਆਪਣੇ ਦੀਵਾਨ ਚੱਲ ਪੈਣੇ ਨੇ ਅਤੇ ਬਾਬਾ ਜੀ ਦੇ ਲੱਗਣਗੇ ਪੰਜ ਦੀਵਾਨ ਅਤੇ ਬਾਬਾ ਪਿਆਰਾ ਸਿੰਘ ਜੀ ਦੇ ਨੇ, ਅਤੇ ਫਿਰ ਉਹ ਦੀਵਾਨ ਚੱਲ ਪੈਣੇ, ਤਾਂ ਕਰਕੇ ਹੁਣ ਸਜਾਵਟ ਚੱਲ ਪਈ। ਬਸ ਜੀ ਹੁਣ ਤਾਂ ਹਫ਼ਤਾ ਕੁ ਰਹਿ ਗਿਆ ਮੇਲੇ ਦੇ ਵਿੱਚ ਅਤੇ ਹੁਣ ਤਾਂ ਆ ਹੀ ਜਾਣਾ, ਪਰ ਮੀਂਹ ਨਹੀਂ ਹਟਦਾ ਹੈਗਾ, ਰੱਬ ਕਰਕੇ ਹੁਣ ਨਾ ਮੀਂਹ ਆਵੇ ਅਤੇ ਹੈ ਨਾ ਸੁੱਕ ਪੱਕੇ 'ਚ ਮੇਲਾ ਵਧੀਆ ਦੇਖ ਹੋ ਜਾਂਦਾ। ਜਦੋਂ ਗਿੱਲਾ ਜਿਹਾ ਹੋ ਜਾਂਦਾ ਨਾ, ਫਿਰ ਬਾਹਲਾ ਔਖਾ ਹੋ ਜਾਂਦਾ, ਮੇਲਾ ਵੀ ਨਹੀਂ ਦੇਖ ਹੁੰਦਾ ਹੈਗਾ। ਸਾਲ ਬਾਅਦ ਆਉਣਾ ਹੁੰਦਾ, ਜਦੋਂ ਮੀਂਹ ਆ ਜਾਂਦਾ ਫਿਰ ਸਾਰਾ ਮੇਲਾ ਖਰਾਬ ਹੋ ਜਾਂਦਾ। ਅਤੇ ਫਿਰ ਅੰਦਰ ਨੂੰ ਫਿਰ ਸਾਰੇ ਅੰਦਰ ਨੂੰ ਮਤਲਬ ਵੜ ਜਾਂਦੇ ਨੇ, ਅੰਦਰ ਨੂੰ ਵੜ ਵੜ ਕੇ ਫਿਰ ਗਿੱਲਾ ਹੋਈ ਜਾਂਦਾ ਸਾਰੇ ਪਾਸੇ, ਫਿਰ ਐਂ ਹੁੰਦਾ ਵੀ ਅੰਦਰ ਵੜ ਵੜ ਕੇ ਬੈਠਣਾ ਪੈਂਦਾ। ਮੀਂਹ ਤਾਂ ਭੋਰਾ ਵੀ ਨਹੀਂ ਮੇਲਾ ਦੇਖ ਹੁੰਦਾ ਹੈਗਾ, ਨਹੀਂ ਤਾਂ ਹੈ ਨਾ ਕਿੰਨਾ ਐਨ ਜਦੋਂ ਸੁੱਕਾ ਹੁੰਦਾ ਆਲੇ ਦੁਆਲੇ, ਫਿਰ ਫਿਰ ਘੁੰਮ ਵੀ ਹੋ ਜਾਂਦਾ ਸਾਰੇ ਪਾਸੇ, ਬਹੁਤ ਵਧੀਆ ਮੇਲਾ ਦੇਖ ਹੋ ਜਾਂਦਾ ਹੈ।
ਲਓ ਜੀ, ਸਮਾਨ ਆਪਾਂ ਨੇ ਸਾਰਾ ਧੋ ਕੇ ਰੱਖਤਾ, ਬਸ ਹੁਣ ਚੱਕਦੀ ਹਾਂ। ਹੁਣ ਮੈਂ ਧਾਰਾਂ ਚੋ ਕੇ ਆ ਗਈ, ਧਾਰਾਂ ਦਾ ਕੰਮ ਨਿਬੇੜ ਆਂਦਾ ਅਤੇ ਕੂਲਰ ਵਗੈਰਾ ਵੀ ਧੋ ਕੇ ਰੱਖਤੇ ਅਤੇ ਬਸ ਕੱਪੜੇ ਵੀ ਆਪਣੇ ਧੋਤੇ ਗਏ ਅਤੇ ਢੋਲੀ ਵਗੈਰਾ ਵੀ ਮੁੱਧੀ ਮਾਰਤੀ, ਹਵਾ ਲੱਗ ਗਈ। ਇੱਧਰ ਹਲਦੀ ਰੱਖੀ ਸੀਗੀ, ਮੈਂ ਕਿਹਾ ਚੱਲ ਸਾਉਣ ਲੰਘਿਆ ਥੋੜ੍ਹੀ ਸੁਕਾ ਦਈਏ, ਸੁੱਕਣੇ ਪਾਈ ਸੀਗੀ, ਪਿਹਾਵਾਂਗੇ ਫਿਰ। ਅਤੇ ਅੱਜ ਸਬਜ਼ੀ ਲਈ ਲੈ ਕੇ ਆਈ ਹਾਂ ਮੈਂ ਤੋੜ ਕੇ ਤੋਰੀਆਂ, ਤੋਰੀਆਂ ਲੈ ਕੇ ਆਈ ਹਾਂ ਦੇਖੋ ਤੋੜ ਕੇ। ਅੱਜ ਤੋਰੀਆਂ ਸਬਜ਼ੀ ਬਣਾਉਂਦੇ ਹਾਂ। ਉਹਦੇ ਨਾਲ ਤੋੜ ਦਿੱਤੀ ਬਾਂਗ ਦੇ ਨਾਲ, ਵਿਚਾਰੀਆਂ ਦੇ ਕਿਸੇ ਦੇ ਤਾਂ ਉੱਪਰੇ ਕਾਂਟੇ ਵੱਢੇ ਜਾਂਦੇ ਸੀਗੇ ਅਤੇ ਕਈ ਵਿਚਾਰੀ ਜਿਹੜੀ ਸਾਬਤੀਆਂ ਥੱਲੇ ਗਿਰਦੀਆਂ ਸੀਗੀਆਂ ਅਤੇ ਉਹ ਵਿਚਾਰੀਆਂ ਥੱਲੇ ਆ ਕੇ ਟੁੱਟ ਜਾਂਦੀਆਂ ਸੀਗੀਆਂ, ਇੱਦਾਂ ਟੁੱਟ ਗਈਆਂ। ਚਲੋ ਹੁਣ ਮੈਂ ਚੀਰਦੀ ਹਾਂ, ਚੀਰ ਕੇ ਬਣਾਉਂਦੀ ਹਾਂ ਅਤੇ ਸਬਜ਼ੀ ਧਰਦੇ ਹਾਂ ਫਿਰ ਆਪਾਂ। ਬਾਕੀ ਮੌਸਮ ਦੇਖੋ ਕਿੰਨਾ ਸੋਹਣਾ, ਠੰਡੀ ਠੰਡੀ ਹਵਾ ਚੱਲ ਰਹੀ ਆ। ਬਾਬਾ ਜੀ ਲੱਗ ਚੁੱਕਿਆ ਗੁਰਦੁਆਰਾ ਸਾਹਿਬ। ਤੇ ਬਸ ਹੁਣ ਧੂਣੀ ਰਹਿ ਗਈ, ਮੈਂ ਧੂਣੀ ਕਰਨ ਜਾਊਂਗੀ ਫਿਰ। ਬਾਕੀ ਕੰਮ ਤਾਂ ਨਿਬੇੜਿਆ ਹੀ ਮੈਂ, ਧਾਰਾਂ ਵਗੈਰਾ ਤਾਂ ਚੋਏ, ਫਿਰ ਜਾਂਦੀ ਧੂਣੀ ਲਾਉਣ। ਪਹਿਲਾਂ ਮੈਂ ਸਬਜ਼ੀ ਚੀਰ ਕੇ ਰੱਖਦਾ, ਤੜਕਾ ਵਗੈਰਾ ਲਾ ਦਈਏ। ਦੇਖੋ ਸੜਕ ਚੱਲਦੀ ਹੈ।
ਸੜਕ ਚੱਲ ਰਹੀ ਹੈ। ਚਲੋ ਜੀ, ਚਲੋ ਜੀ, ਫਿਰ ਮਿਲਦੇ ਹਾਂ। ਸਬਜ਼ੀ ਚੀਰ ਲੈ।
ਲਓ ਜੀ, ਇੱਥੇ ਸਹਿਜਪ੍ਰੀਤ ਹੋ ਕੇ ਆ ਗਿਆ ਤਿਆਰ ਤੇ ਨਹਾ ਧੋ ਕੇ ਤਿਆਰ ਹੋ ਕੇ ਗੁਰਦੁਆਰਾ ਸਾਹਿਬ ਚੱਲਿਆ ਇਹ। ਤੇ ਪਹਿਲਾਂ ਇਹਨੇ ਜਾਣਾ ਸੀਗਾ ਅੱਡੇ ਤੇ, ਤੇ ਮੋਟਰਸਾਈਕਲ ਦੇ ਵਿੱਚ ਤੇਲ ਨਹੀਂ ਸੀਗਾ, ਉਹ ਪਾਉਣ ਚੱਲਿਆ ਸੀਗਾ। ਤੇ ਫਿਰ ਇਹਨੂੰ ਮੈਂ ਸੂਟ ਦੇ ਦਿੱਤਾ ਸੀਗਾ, ਇਹ ਕਮੀਜ਼ ਰਹਿੰਦਾ ਸੀਗਾ, ਮੈਂ ਕਿਹਾ ਵੀ ਇਹ ਦੇ ਆਂਟੀ ਨੂੰ, ਤੇ ਉਹ ਲੈ ਕੇ ਚੱਲਿਆ ਸੀਗਾ। ਬਸ ਹੁਣ ਇਹ ਚਲੇ ਜਾਊਗਾ, ਫਿਰ ਉੱਥੇ ਹੀ ਪੈ ਜਾਂਦਾ ਹੁੰਦਾ ਰਾਤ ਨੂੰ ਤਾਂ, ਫਿਰ ਸਵੇਰੇ ਹੀ ਆਊਗਾ ਉੱਠ ਕੇ। ਤੇ ਲਓ ਜੀ, ਇੱਥੇ ਆਪਾਂ ਨੇ ਇੱਕ ਪਾਸੇ ਧਰਤਾ ਦੁੱਧ ਗਰਮ ਹੋਣ ਨੂੰ ਤੇ ਇੱਕ ਪਾਸੇ ਧਰਤੀ ਸਬਜ਼ੀ। ਤੇ ਸਬਜ਼ੀ ਦੇ ਨਾਲ ਅੱਜ ਤੋਰੀਆਂ ਸਬਜ਼ੀ ਦੇ ਨਾਲ ਪਾਪਾ ਕਹਿੰਦਾ ਵੀ ਚੌਲੇ ਬਣਾ ਲਾ, ਤੇ ਚੌਲ ਬਣਾਵਾਂਗੇ ਅੱਜ। ਚੌਲ ਵੀ ਮੈਂ ਧੋ ਕੇ ਸਮਾਰ ਕੇ ਭਿਉਂ ਕੇ ਰੱਖ ਤੇ, ਬਸ ਉਹਨਾਂ ਨੂੰ ਉਬਾਲ ਲਾਂਗੇ। ਬਾਕੀ ਜੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।